ਰਾਜਨੀਤੀ 'ਚ ਰੁਚੀ ਰੱਖਣ ਵਾਲਿਆਂ ਦੀ ਜਿੱਥੇ ਅੱਜ ਅੱਖ ਲੁਧਿਆਣਾ ਦੀ ਸੀਟ ਦੇ ਉੱਪਰ ਟਿਕੀ ਹੋਈ ਆ, ਲੁਧਿਆਣਾ ਪੱਛਮੀ ਦਾ ਕੌਣ ਬਣੇਗਾ ਵਿਧਾਇਕ, ਕਿਹਦੇ ਕੋਲ ਆਏਗੀ ਅਗਵਾਈ, ਜਿੱਥੇ ਇਹ ਪੂਰੀਆਂ ਕਿਆਸਰਾਈਆਂ ਤੇ ਇੱਕ ਨਜ਼ਰ ਰੱਖੀ ਜਾ ਰਹੀ ਆ, ਉੱਥੇ ਆਪਾਂ ਦੇਸ਼ ਦੀਆਂ ਦੂਸਰੀਆਂ ਜਿਹੜੀਆਂ ਬਾਈ ਇਲੈਕਸ਼ਨ ਹੋ ਰਹੀਆਂ ਨੇ ਉਹਨਾਂ ਦੇ ਨਤੀਜੇ ਕੀ ਆ ਰਹੇ ਆ, ਉਹਨਾਂ ਦੇ ਵਿੱਚ ਕੌਣ ਅੱਗੇ ਚੱਲ ਰਿਹਾ, ਉਹਨਾਂ ਦੇ ਵਿੱਚ ਕੌਣ ਪਿੱਛੇ ਚੱਲ ਰਿਹਾ, ਕਿਹੜੀਆਂ ਧਿਰਾਂ ਦੇ ਵਿੱਚ ਮੁੱਖ ਮੁਕਾਬਲਾ, ਉਹ ਤੇ ਵੀ ਇੱਕ ਮੋਟੀ-ਮੋਟੀ ਨਜ਼ਰ ਮਾਰਦੇ ਆ। ਤਾਂ ਦੱਸ ਦਈਏ ਕਿ ਗੁਜਰਾਤ, ਕੇਰਲਾ ਤੇ ਨਾਲ ਵੈਸਟ ਬੰਗਾਲ ਦੇ ਵਿੱਚ ਵੀ ਜਿਮਨੀ ਚੋਣਾਂ ਹੋਈਆਂ ਸੀ। ਉਹਨਾਂ ਜਿਮਨੀ ਚੋਣਾਂ ਦੇ ਵਿੱਚ ਕੌਣ ਕਿੰਨੀ ਕੁ ਦਾਅਵੇਦਾਰੀ ਪੇਸ਼ ਕਰ ਸਕਿਆ ਤੇ ਉਹਨਾਂ ਦੇ ਨਤੀਜੇ ਅੱਜ ਕੀ ਆ ਰਹੇ ਨੇ, ਉੱਥੇ ਕੌਣ-ਕੌਣ ਲੀਡ ਲੈ ਰਿਹਾ ਤੇ ਕੌਣ ਪਛੜਦਾ ਨਜ਼ਰ ਆ ਰਿਹਾ, ਇਹਦੀ ਇੱਕ ਨਜ਼ਰ ਮਾਰਦੇ ਹਾਂ। ਗੁਜਰਾਤ ਦੀ ਗੱਲ ਕਰਦੇ ਹਾਂ। ਗੁਜਰਾਤ ਦੇ ਵਿਧਾਨ ਸਭਾ ਵਿਸ਼ਵਾਦਰ ਦੀ ਗੱਲ ਕਰੀਏ ਤਾਂ ਵਿਸ਼ਵਾਦਰ ਇੱਕ ਇਹੋ ਜਿਹਾ ਹਲਕਾ ਹੈ ਜਿੱਥੇ ਸਿਰਫ ਅਠਵੰਜਾ ਪਰਸੈਂਟ ਤੱਕ VOTING ਹੋਈ ਆ। ਗੁਜਰਾਤ ਦੇ ਵਿੱਚ ਬੀਜੇਪੀ ਦੀ ਸਰਕਾਰ ਹੈ ਔਰ ਇਹ ਹਲਕੇ ਕਾਦੀ ਤੇ ਵਿਸ਼ਵਾਦਰ ਬਹੁਤ ਅਹਿਮ ਹਲਕੇ ਨੇ। ਕਾਦੀ ਮਹਿਸਾਣਾ ਦਾ ਜ਼ਿਲ੍ਹੇ ਦਾ ਹਲਕਾ ਗਾ, ਜਿੱਥੇ ਸਿਰਫ ਅਹਿਮਦਾਬਾਦ ਤੋਂ ਜਿਹੜਾ ਸਿਰਫ ਵੀਹ ਕਿਲੋਮੀਟਰ ਦੂਰ ਹੈ। ਤੇ ਗੱਲ ਕਰੀਏ ਕਾਦੀ ਦੀ ਤਾਂ ਇੱਥੇ ਜਿਹੜਾ ਮੁੱਖ ਮੁਕਾਬਲਾ ਬੀਜੇਪੀ ਦੇ ਤੇ ਔਰ ਕਾਂਗਰਸ ਦੇ ਵਿਚਾਲੇ ਚੱਲ ਰਿਹਾ। ਬੀਜੇਪੀ ਦੇ ਰਜਿੰਦਰ ਕੁਮਾਰ ਚਾਵੜਾ ਚੌਂਤੀ ਹਜ਼ਾਰ ਇੱਕ ਸੌ ਸਤਾਹਠ ਵੋਟਾਂ ਦੇ ਨਾਲ ਅੱਗੇ ਚੱਲ ਰਹੇ ਨੇ। ਉੱਥੇ ਹੀ ਰਮੇਸ਼ ਭਾਈ ਚਾਵੜਾ ਉੱਨੀ ਹਜ਼ਾਰ ਛੇ ਸੌ ਬੱਤੀ ਵੋਟਾਂ ਨਾਲ ਕਾਂਗਰਸ ਦੇ ਇਹ ਦੂਸਰੇ ਨੰਬਰ ਤੇ ਚੱਲ ਰਹੇ ਨੇ। ਤੇ ਤੀਸਰੇ ਨੰਬਰ ਤੇ ਜਗਦੀਸ਼ ਚਾਵੜਾ ਸਿਰਫ ਇੱਕ ਹਜ਼ਾਰ ਚਾਰ ਵੋਟਾਂ ਨਾਲ, ਆਮ ਆਦਮੀ ਪਾਰਟੀ ਦੇ ਜਗਦੀਸ਼ ਚਾਵੜਾ ਇੱਕ ਹਜ਼ਾਰ ਚਾਰ ਵੋਟਾਂ ਨਾਲ ਤੀਸਰੇ ਨੰਬਰ ਤੇ ਚੱਲ ਰਹੇ ਨੇ। ਜੇਕਰ ਲੀਡ ਦੀ ਗੱਲ ਕਰੀਏ ਤਾਂ ਬੀਜੇਪੀ ਦੀ ਲੀਡ ਇੱਥੇ ਚੌਦਾਂ ਹਜ਼ਾਰ ਪੰਜ ਸੌ ਪੈਂਤੀ ਵੋਟਾਂ ਦੀ ਲੀਡ ਨਾਲ ਉਹ ਅੱਗੇ ਚੱਲ ਰਹੇ ਨੇ। ਇਸੇ ਤਰ੍ਹਾਂ ਹੀ ਜੇਕਰ ਵਿਸ਼ਵਾਦਰ ਸੀਟ ਦੀ ਗੱਲ ਕਰੀਏ ਤਾਂ ਵਿਸ਼ਵਾਦਰ ਸੀਟ ਦੇ ਉੱਪਰ ਹੁਣ ਪੰਜਵੇਂ ਸੱਤਵੇਂ ਰਾਊਂਡ ਦੇ ਵਿੱਚ ਆ ਕੇ ਸਮੀਕਰਨ ਬਦਲ ਗਏ ਨੇ। ਬੀਜੇਪੀ ਪਹਿਲਾਂ ਅੱਗੇ ਚੱਲ ਰਹੀ ਸੀ, ਪਰ ਹੁਣ ਜਿਹੜਾ ਬੀਜੇਪੀ ਤੋਂ ਸੱਤ ਸੌ ਦੋ ਵੋਟਾਂ ਦੀ ਲੀਡ ਲੈ ਲਈ ਆ ਆਮ ਆਦਮੀ ਪਾਰਟੀ ਨੇ। ਬੀਜੇਪੀ ਦੇ ਕਿਰਤ ਪਟੇਲ ਪੱਚੀ ਹਜ਼ਾਰ ਅੱਠ ਸੌ ਛਿਆਲੀ ਵੋਟਾਂ ਤੇ ਨੇ, ਜਦਕਿ ਆਮ ਆਦਮੀ ਪਾਰਟੀ ਦੇ ਇਤਾਲੀਆ ਗੋਪਾਲ ਛੱਬੀ ਹਜ਼ਾਰ ਪੰਜ ਸੌ ਅੜਤਾਲੀ ਵੋਟਾਂ ਤੇ ਨੇ। ਤੇ ਨਾਲ ਹੀ ਕਾਂਗਰਸ ਦੇ ਨਿਤਿਨ ਕਨਪ੍ਰਿਆ ਜਿਹੜੇ ਸਿਰਫ ਤੇਈ ਸੌ ਸਤਾਹਠ ਵੋਟਾਂ ਤੇ ਨੇ। ਨਿਤਿਨ ਰਣਪ੍ਰਿਆ ਸਿਰਫ ਤੇਈ ਸੌ ਸਤਾਹਠ ਵੋਟਾਂ ਤੇ ਤੀਸਰੇ ਨੰਬਰ ਤੇ ਨੇ, ਜਦਕਿ ਦੋ ਸੱਤ ਸੌ ਦੋ ਵੋਟਾਂ ਦੀ ਜਿਹੜੀ ਲੀਡ ਹੈ ਉਹ ਆਮ ਆਦਮੀ ਪਾਰਟੀ ਨੇ ਉੱਥੇ ਬਣਾ ਲਈ ਹੈ। ਨਿਲੰਬਰ ਜਿਹੜਾ ਕੇਰਲਾ ਦੀ ਸੀਟ ਹੈ, ਜਿੱਥੇ ਖੱਬੇ ਪੱਖੀਆਂ ਦਾ ਜ਼ੋਰ ਹੈ, ਜਿੱਥੇ ਖੱਬੀਆਂ ਧਿਰਾਂ ਦੀ ਜਿਹੜੀ ਸਰਕਾਰ ਬਣੀ ਹੋਈ ਹੈ, ਉੱਥੋਂ ਦੀ ਜੇਕਰ ਗੱਲ ਕਰੀਏ ਤਾਂ ਕਾਂਗਰਸ ਦੇ ਆਰਿਆਦਨ ਸ਼ੌਕਤ ਆਰਿਆਦਨ ਸ਼ੌਕਤ ਜਿਹੜੇ ਹੈਗੇ ਨੇ ਬਵੰਜਾ ਹਜ਼ਾਰ ਨੌ ਸੌ ਉੱਨੀ ਵੋਟਾਂ ਨਾਲ ਅੱਗੇ ਚੱਲ ਰਹੇ ਨੇ। Communist Party of India Marxist ਦੀ ਜਿਹੜੀ ਪਾਰਟੀ ਹੈ, ਇਸ ਦੇ ਜਿਹੜੇ ਉਮੀਦਵਾਰ ਨੇ ਐਮ ਸਵਰਾਜ ਚੁਤਾਲੀ ਹਜ਼ਾਰ ਚਾਰ ਸੌ ਛੱਬੀ ਵੋਟਾਂ ਦੇ ਨਾਲ ਦੂਸਰੇ ਨੰਬਰ ਤੇ ਨੇ। ਤੇ ਜੇਕਰ ਬੀਜੇਪੀ ਦੀ ਗੱਲ ਕਰੀਏ ਤਾਂ ਐਡਵੋਕੇਟ ਮੋਹਨ ਜਾਰਜ ਸਿਰਫ ਛੇ ਹਜ਼ਾਰ ਪੰਤਾਲੀ ਵੋਟਾਂ, ਸਿਰਫ ਛੇ ਹਜ਼ਾਰ ਪੰਤਾਲੀ ਵੋਟਾਂ ਨਾਲ ਤੀਸਰੇ ਨੰਬਰ ਤੇ ਨੇ। ਜੇਕਰ ਗੱਲ ਕਰੀਏ ਬੀਜੇਪੀ ਦੀ ਤਾਂ ਐਡਵੋਕੇਟ ਮੋਹਨ ਜਾਰਜ, ਜਿਹੜੇ ਮੋਹਨ ਜਾਰਜ ਨੇ, ਸਿਰਫ ਛੇ ਹਜ਼ਾਰ ਪੰਤਾਲੀ ਵੋਟਾਂ ਤੇ ਨੇ, ਜਦਕਿ ਆਜ਼ਾਦ ਪੀਬੀ ਅਨਵਰ ਚੌਦਾਂ ਹਜ਼ਾਰ ਦੋ ਸੌ ਵੀਹ ਵੋਟਾਂ ਲੈ ਕੇ ਉਹ ਵੀ ਮੁਕਾਬਲੇ ਦੇ ਵਿੱਚ ਚੱਲ ਰਹੇ ਨੇ, ਜਦਕਿ ਇੱਥੇ ਜਿਹੜੀ ਲੀਡ ਹੈ ਉਹ ਆਰਿਆਦਨ ਸ਼ੌਕਤ ਬਵੰਜਾ ਹਜ਼ਾਰ ਨੌ ਸੌ ਉੱਨੀ ਵੋਟਾਂ ਨਾਲ ਅੱਗੇ ਚੱਲ ਰਹੇ ਨੇ। ਤੇ ਜੇਕਰ ਗੱਲ ਕਰੀਏ ਵੈਸਟ ਬੰਗਾਲ ਦੀ, ਵੈਸਟ ਬੰਗਾਲ ਜਿੱਥੇ ਮਮਤਾ ਬੈਨਰਜੀ ਦਾ ਡੰਕਾ ਚੱਲਦਾ ਹੈ, ਮਮਤਾ ਬੈਨਰਜੀ ਦਾ ਸੂਬਾ ਹੈ, ਉੱਥੇ ਜੇਕਰ ਗੱਲ ਕਰੀਏ ਤਾਂ ਮਮਤਾ ਬੈਨਰਜੀ ਦੀ ਜਿਹੜੀ ਪਾਰਟੀ ਹੈ ਉਹ ਲੀਡ ਲੈਂਦੀ ਨਜ਼ਰ ਆ ਰਹੀ ਹੈ। ਮਮਤਾ ਬੈਨਰਜੀ ਦੀ ਆਲ ਇੰਡੀਆ ਤ੍ਰਿਣਮੂਲ ਕਾਂਗਰਸ ਵੱਲੋਂ ਖੜ੍ਹੀ ਕੀਤੀ ਗਈ ਉਮੀਦਵਾਰ ਅਲੀਫਾ ਅਹਿਮਦ ਬੱਤੀ ਹਜ਼ਾਰ ਤਿੰਨ ਸੌ ਅੱਠ ਵੋਟਾਂ ਨਾਲ ਲੀਡ ਤੇ ਨੇ, ਅੱਗੇ ਚੱਲ ਰਹੀ ਨੇ, ਤੇ ਨਾਲ ਹੀ ਕਾਂਗਰਸ ਦੇ ਕਾਬਿਲ ਉਦੀਨ ਸ਼ੇਖ ਤੇਰਾਂ ਹਜ਼ਾਰ ਇੱਕ ਸੌ ਚੁਤਾਲੀ ਵੋਟਾਂ ਤੇ ਦੂਸਰੇ ਨੰਬਰ ਤੇ ਨੇ, ਤੇ ਭਾਜਪਾ ਦੇ ਆਸ਼ੀਸ਼ ਘੋਸ਼ ਗਿਆਰਾਂ ਹਜ਼ਾਰ ਨੌ ਸੌ ਸਤਾਸੀ ਵੋਟਾਂ ਨਾਲ ਤੀਸਰੇ ਨੰਬਰ ਤੇ ਨੇ। ਮੁਕਾਬਲਾ ਜਿਹੜਾ ਕਾਂਗਰਸ ਤੇ ਆਲ ਇੰਡੀਆ ਤ੍ਰਿਣਮੂਲ ਕਾਂਗਰਸ ਦੇ ਵਿਚਾਲੇ ਚੱਲ ਰਿਹਾ ਹੈ। ਹਾਲਾਂਕਿ ਤ੍ਰਿਣਮੂਲ ਕਾਂਗਰਸ ਦੀ ਜਿਹੜੀ ਉਮੀਦਵਾਰ ਹੈ ਅਲੀਫਾ ਅਹਿਮਦ ਬਹੁਤ ਅੱਗੇ ਚੱਲ ਰਹੇ ਨੇ, ਲੀਡ ਕਾਫੀ ਲੈ ਚੁੱਕੇ ਨੇ। ਤੇ ਜੇਕਰ ਗੱਲ ਕਰੀਏ ਆਪਾਂ ਗੁਜਰਾਤ ਦੀ ਤਾਂ ਗੁਜਰਾਤ ਦੇ ਸਮੀਕਰਨ ਬਦਲ ਰਹੇ ਨੇ, ਕਿਤੇ ਬੀਜੇਪੀ ਅੱਗੇ ਹੋ ਰਹੀ ਆ, ਇੱਕ ਸੀਟ ਤੇ ਆਮ ਆਦਮੀ ਪਾਰਟੀ ਵੀ ਲੀਡ ਬਣਾ ਚੁੱਕੇ ਨੇ, ਤੇ ਨਾਲ ਹੀ ਜਿਹੜਾ ਨੀਲੰਬਰ ਦੇ ਵਿੱਚ ਕਾਂਗਰਸ ਕਹੀਏ ਜਾਂ ਕਾਂਗਰਸ ਦੀ ਜਿਹੜੀ ਹੈਗੀ ਆ ਆਰਿਆਦਨ ਸ਼ੌਕਤ ਬਵੰਜਾ ਹਜ਼ਾਰ ਨੌ ਸੌ ਉੱਨੀ ਵੋਟਾਂ ਦੇ ਨਾਲ ਅੱਗੇ ਚੱਲ ਰਹੇ ਨੇ। ਇਹ ਨੇ ਦੇਸ਼ ਦੀਆਂ ਉਹ ਸੀਟਾਂ ਜਿੱਥੇ ਜਿੱਥੇ ਬਾਈ ਇਲੈਕਸ਼ਨ ਹੋਏ। ਪੰਜਾਬ ਦੇ ਨਤੀਜਿਆਂ ਦੀ ਅਸੀਂ ਤੁਹਾਡੇ ਨਾਲ ਗੱਲਬਾਤ ਕੀਤੀ, ਪੰਜਾਬ ਦੇ ਹੋਰ ਅੱਗੇ ਕੀ ਸਮੀਕਰਨ ਆ ਰਹੇ ਨੇ, ਲੁਧਿਆਣੇ ਦੀ ਸੀਟ ਦੇ ਹੋਰ ਕੀ ਸਮੀਕਰਨ ਬਦਲੇ ਨੇ, ਤੁਹਾਡੇ ਨਾਲ ਲੈ ਕੇ ਜਲਦੀ ਸਾਂਝੇ ਕਰਾਂਗੇ।